ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਦੋ ਝੋਟੀਆਂ ਬਹੁਤ ਸਾਫ ਸੁਥਰੀਆਂ ਤੇ ਬਾਈ ਨਾਲ ਕਰਦੇ ਆ ਗੱਲਬਾਤ ਤੇ ਵਧੀਆ ਕੁਆਲਿਟੀ ਵਾਲੀਆਂ ਝੋਟੀਆਂ ਆ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂ
ਵਧੀਆ ਵਧੀਆ ਜੀ,
ਬਾਬਾ
ਵਧੀਆ, ਠੀਕ ਠਾਕ ਵੀਰ ਜੀ,
ਕਿਰਪਾ ਜੀ, ਕਿਰਪਾ ਮਹਾਰਾਜ ਦੀ।
ਜੀ ਕਿਰਪਾ ਜੀ, ਦੱਸੋ ਜੀ।
ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ।
ਤੇ ਝੋਟੀਆਂ ਵੀਰ ਜੀ ਚੰਗੀਆਂ ਟੌਪ ਦੀਆਂ ਵਧੀਆ ਦੋ ਪਹਾੜ ਜਾਇਜ਼।
ਠੀਕ ਜੀ। ਹਾਂਜੀ।
ਝੋਟੀ ਅੱਠਾਂ ਦਿਨਾਂ ਦੀ ਸੂਈ ਆ ਤੇ ਦੂਜਾ ਸੂਆ, ਬਾਰਾਂ ਕਿਲੋ ਦੁੱਧ ਤਿਆਰ ਹੈ ਹੁਣ।
ਠੀਕ ਜੀ। ਠੀਕ ਜੀ, ਖੋਲੋ ਜੀ। ਬਾਰਾਂ ਕਿਲੋ ਦੁੱਧ ਤਿਆਰ ਆ।
ਅੱਠ ਦਿਨ ਹੋਏ ਸੂਈ ਨੂੰ, ਅੱਠ ਤੋਂ ਦਸ ਦਿਨ ਦੇ ਵਿੱਚ ਕਟਾ ਮੰਗਦੇ।
ਠੀਕ ਜੀ।
ਪਰ ਝੋਟੀ ਵੀਰ ਜਿੱਡਾ ਕੱਦ ਵਜਨ ਓਡਾ ਹੀ ਲੇਵਾ ਥੱਲੇ, ਪੂਰੀ ਝੋਟੀ ਨਸਲੀ ਦੁੱਧ ਵਾਲੀ,
ਵੇਖੋ ਜੀ। ਠੀਕ ਜੀ।
ਥਣ ਬਹੁਤ ਪਿਆਰਾ ਲੱਗਾ,
ਦੇਖੋ ਜੀ ਝੋਟੀ ਦਾ ਲੇਵਾ, ਕੁਆਲਿਟੀ ਪੂਰੀ, ਜਿਹਨੂੰ ਕਹਿੰਦੇ ਬੰਬ ਦੇ ਪੀਸ। ਲੰਮੀ ਤੋਰ ਤੋਂ ਮਾੜੀ ਗਾਂਹ ਤੋਰ ਤੋਂ। ਵੇਖੋ ਜੀ ਕੁਆਲਿਟੀ ਵਾਲੀ ਝੋਟੀ ਜੀ।
ਬਹੁਤ ਲੇਵਾ ਸਾਫ ਸੁਥਰਾ, ਫੁੱਟਬਾਲ ਵਾਂਗੂ ਬਣੀ ਵੀਰ ਜੀ।
ਲੈ ਆਓ ਵੀਰ ਜੀ, ਲੈ ਆਓ।
ਇੱਕ ਹੱਡੀ ਵਾਲੀ ਮੈਂ ਵਾਂ।
ਠੀਕ ਜੀ, ਤੋਰੋ ਜੀ।
ਪੂਰੀ ਝੋਟੀ ਵੀਰ ਸਾਫ ਸੁਥਰੀ ਚੰਗੀ
ਠੀਕ ਜੀ।
ਦੁੱਧ ਵਾਲੀ ਝੋਟੀ ਵੀਰ। ਲੇਵੇ ਲੂਵੇ ਦੀ ਬੜੀ ਸਾਫ, ਠੰਡੀ ਧੀਰੀ ਬੜੀ, ਨਿੱਕਾ ਸਿੰਘ, ਦੂਜਾ ਸੂਆ।
ਇਹ ਚੁਆ ਬੜਾ ਲੱਗਾ, ਭਾਵੇਂ ਕੋਈ ਨਿਆਣਾ ਚੋਲੇ, ਜਨਾਨੀ ਚੋਲੇ।
ਐ ਡੱਬੇ ਵਾਲਾ ਚੱ- ਡੱਡਾ ਲੱਗਾ ਤੇ ਥਣ ਥੁਣ ਬਹੁਤ ਝੋਟੀ ਦਾ।
ਹਾਂ, ਚੁਆ ਬੜਾ ਲੱਗਾ ਹੋਰ
ਠੀਕ ਜੀ। ਚਵਾ ਚੂ ਐ ਭੋਲੀ ਜਰਾ।
ਬਹੁਤ ਹੀ ਬੋਲੀ, ਭਾਵੇਂ ਬੱਚਾ ਬਹਿ ਕੇ ਚੋਲੇ।
ਠੀਕ ਜੀ।
ਇੰਨੀ ਕੁ ਜ਼ਿਆਦੀ
ਥਣ ਥੁਣ ਵੀ ਦੋਹਰਾ ਲੱਗਾ ਵੀਰ, ਝੋਟੀ ਸਾਰੀ ਸਾਫ ਹੈ।
ਠੀਕ ਜੀ। ਉਹ ਸਾਫ ਸੁਥਰੀ ਝੋਟੀ ਆ ਤੇ ਬੱਚਾ ਵੇਖ ਲਓ।
ਪੂਰਾ ਬਾਰਾਂ ਕਿਲੋ ਨੈਟ ਦੁੱਧ ਤਿਆਰ ਹੈ।
ਹਾਂ ਜੀ, ਵੇਖ ਕਟਾ ਕਟੀ
ਮਗਰ ਕਟਾ
ਕਟਾ ਜੇ ਵੀਰ ਜੀ,
ਕਟਾ ਆ ਗਿਆ ਮਗਰ।
ਅੱਠ ਦਿਨ, ਅੱਠ ਤੋਂ ਦਸਾਂ ਦਿਨਾਂ ਦਾ ਬੱਚਾ ਬਿਲਕੁਲ, ਤੇ ਸਾਫ ਸੁਥਰੀ ਝੋਟੀ ਤੇ ਪਹਾੜਾ ਜਾਇਜ਼
ਵੇਖੋ ਜੀ। ਠੀਕ। ਵੇਖੋ ਦੇਖੋ ਖਾ ਦੀ। ਦੱਸੋ ਭਾਈ ਜੀ ਕੀ ਮੁੱਲ ਇਹਦਾ?
ਝੋਟੀ ਵੀਰ। ਸਮੇਂ ਦੇ ਹਿਸਾਬ ਨਾਲ ਝੋਟੀ ਹੈਗੀ ਹੈ ਇੱਕ ਪੰਜ ਦੀ,
ਹਾਂਜੀ
ਬਿਲਕੁਲ ਜਾਇਜ਼ ਭਾਅ ਨਾਲ ਦੇ ਦਾਂਗੇ। ਜਿੰਨੇ ਦੀ ਝੋਟੀ ਦੇ ਦੇਣੀ ਆ, ਲੱਖ ਚੋਂ ਵੀ ਦੋ ਛੱਡ ਦਾਂਗੇ
ਹਾਂਜੀ।
ਪਚਾਨਵੇਂ ਹਜ਼ਾਰ ਦੀ,
ਪਚਾਨਵੇਂ ਦੀ।
ਐਂਡ।
ਪਚਾਨਵੇਂ ਦੀ ਜਾਂਦਾ।
ਲਓ ਜੀ, ਬਾਈ ਕਹਿੰਦੇ ਇੱਕ ਲੱਖ ਉੱਤੇ ਮੁੱਲ ਸੀ ਤੇ ਪਚਾਨਵੇਂ ਹਜ਼ਾਰ ਦੀ ਯੈਸ ਨੋ ਝੋਟੀ ਦੇਣੀ ਆ ਤੇ ਬਹੁਤ ਸਾਫ ਸੁਥਰੀ ਤੇ ਕੁਆਲਿਟੀ ਵਾਲੀ ਝੋਟੀ ਆ, ਬੈਸਟ।
ਤੇ ਜਵਾਬ ਸਮਾ ਦੀ ਇੱਕ ਨੰਬਰ ਤੇ ਬਾਰਾਂ ਕਿਲੋ ਦੁੱਧ ਵਧੀਆ ਜਾ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਠੀਕ, ਪਚਾਨਵੇਂ ਹਜ਼ਾਰ ਦੀ ਸਹੀ ਗੱਲ ਜੇ। ਵੇਖ ਲਓ ਜੀ, ਪਚਾਨਵੇਂ ਹਜ਼ਾਰ ਦੇ ਮੈਂ ਕਹਿੰਦਾ ਹਾਂ ਨਾ ਝੋਟੀ ਦੇ ਦਾਂਗੇ। ਠੀਕ ਹੈ ਜੀ, ਓਕੇ ਜੀ, ਓਕੇ ਠੀਕ ਹੈ ਬਾਈ ਜੀ।
ਬਹੁਤ ਜ਼ਿਆਦਾ ਚੰਗੀ ਸੁਥਰੀ ਵੀਰ, ਸਾਫ ਹੈ।
ਹਾਂਜੀ, ਅੱਗੇ ਖੋਲੋ ਜੀ।
ਗਾੜੀ ਝੋਟੀ ਵੀਰ ਵੀਹ ਵੀਹ ਦਿਨ ਹੋਏ ਸੂਈ ਨੂੰ, ਵੀਹ ਲਾਲੇ ਕੋ ਪੰਜੀ ਲਾਲੇ ਕੋ ਮਹੀਨਾ ਮੰਨ ਕੇ ਕਹਿੰਦੇ ਮਹੀਨੇ ਹੈ ਅੰਦਰ ਤੇ ਮਹੀਨਾ ਮੰਨ ਕੇ ਲਾਓ।
ਠੀਕ ਹੈ, ਵੀਹ ਲਾ ਲਓ। ਠੀਕ ਹੈ, ਮਹੀਨਾ ਵਾਲੇ ਵੀਹ ਲਾ ਲਓ, ਪੰਜੀ ਸੱਚ ਗੱਲ ਜੇ।
ਪਰ ਝੋਟੀ ਕੋਲ ਦੁੱਧ ਦੁੱਧ ਗਰੰਟੀ ਵਾਲਾ ਗਿਆਰਾਂ
ਕੱਟਣਾ ਇਕੱਠੀ।
ਕਟਾ
ਕਿਲੋ ਹੋਊਗਾ।
ਠੀਕ ਜੇ।
ਦੂਜਾ ਸੂਆ, ਸਿੰਘ ਥਣ ਥੁਣ
ਦਸ ਗਿਆਰਾਂ ਕਿਲੋ ਦੁੱਧ ਆ ਤੇ ਝੋਟੀ ਨਵਾਂ ਖੂਨ ਹੈ, ਵਧੀਆ ਝੋਟੀ।
ਬਾਈ ਆ ਚੱਡਾ ਤੇ ਲੇਵਾ ਵੇਖੋ ਤੇ ਥਣ ਚੈੱਕ ਕਰੋ।
ਦੋ ਚਾਰ ਸੂਏ ਚੋ ਕੇ ਫੇਰ ਜਿੰਨੇ ਦੀ ਲਏਗਾ ਫੇਰ ਵੇਚ ਸਕਦਾ ਆ।
ਪਸ਼ੂ ਦੋ ਹੁੰਦਾ ਥਣ ਲੇਵੇ ਦਾ ਹੀ।
ਬਹੁਤ ਝੋਟੀ ਸਾਫ ਸੁਥਰੀ, ਥਾਂ ਬਹੁਤ ਪਿਆਰਾ ਲੱਗਾ, ਲੇਵਾ ਫੁੱਟਬਾਲ ਵਾਂਗੂ ਕਸ਼ਮਾ ਚੱਡਾ, ਬਰੀਡ ਬੜੀ ਆ।
ਹਾਂਜੀ, ਥਣ ਲੇਵੇ ਦੀ ਹੁੰਦੀ ਆ, ਪਸ਼ੂ ਦੇ ਥਣ ਲੇਵੇ ਦਾ ਹੁੰਦਾ ਕਿਉਂ ਬਾਬਾ ਜੀ?
ਹਾਂ ਹਾਂ, ਬਸ ਬਸ।
ਥਣ ਲੇਵੇ ਦਾ ਡੰਗਰ ਉਹ ਖੁੱਲਾ ਹੋਵੇ ਤੇ
ਜਿਹੜੀ ਵੀ ਜੀ ਨਸਲ ਚੰਗੀ ਹੈ, ਉਹਦਾ ਥਣ ਹਮੇਸ਼ਾ ਹੀ ਚੰਗਾ ਹੋਊਗਾ।
ਠੀਕ।
ਝੋਟੀਆਂ ਵੀਰ ਚੰਗੀਆਂ ਸਾਫ ਹੈ ਤੇ ਭਾਵੇਂ ਅੱਜ ਦੋ ਹੀ ਪੀਸ ਸੀ, ਪਰ ਦੋਵੇਂ ਚੰਗੇ ਜ਼ਬਰ ਵਧੀਆ।
ਹਾਂਜੀ, ਦੋ ਪੀਸ। ਚਲੋ ਜਿੰਨੇ ਆਉਣ ਪਾਈ ਜਾਓ ਤੇ।
ਹਾਂਜੀ ਹਾਂਜੀ, ਚੰਗੀਆਂ ਕੁਆਲਿਟੀ ਵਾਲੀਆਂ ਝੋਟੀਆਂ।
ਹਾਂਜੀ, ਠੀਕ ਜੀ।
ਪਰ ਥਣ ਵੇਖ ਵੀਰ ਝੋਟੀ ਨੂੰ ਕੀ ਲੱਗਾ, ਦੋਹਰਾ ਥਣ ਲੱਗਾ ਪੂਰਾ।
ਠੀਕ, ਬੰਦਾ ਜੈਡ ਬਲੈਕ ਬਣਿਆ, ਝੋਟੀ ਜੈਡ ਬਲੈਕ। ਤੇ ਤੋਰ ਤੋਰ ਵੇਖੋ, ਝੋਟੀ ਬਹੁਤ ਸਾਫ ਸੁਥਰੀ ਆ, ਕਬੂਤਰੀ। ਦੱਸੋ ਬਾਈ ਜੀ ਇਹਦਾ ਮੁੱਲ ਫਿਰ ਅੱਜ।
ਸਮੇਂ ਦੇ ਹਿਸਾਬ ਨਾਲ ਵੀਰ ਬਿਲਕੁਲ ਜਾਇਜ਼ ਝੋਟੀ ਦੇ ਦਾਂਗੇ।
ਹਾਂਜੀ
ਟੋਕਣਾ ਝੋਟੀਆਂ ਵਾਲਾ ਮੁੱਲ ਕਰਨਾ ਬਿਲਕੁਲ ਜਾਇਜ਼।
ਹਾਂਜੀ।
ਮੁੱਲ ਭਾਵੇਂ ਨੱਬੇ ਕਰੀਏ, ਪਚਾਸੀ ਦੀ ਝੋਟੀ ਦੇ ਦਾਂਗੇ
ਅੱਸੀ ਹਜ਼ਾਰ ਦੀ ਜਾਂਦੇ ਚਲੋ।
ਲਓ ਜੀ, ਅੱਸੀ ਹਜ਼ਾਰ ਦੀ ਬਾਈ ਕਹਿੰਦਾ ਜਾਨ ਦੋ ਐਂਡ ਝੋਟੀ।
ਐਂਡ।
ਇਹਦੇ ਬਾਪਾ ਜੀ ਸੂਆ ਚੋ ਚੋ ਕੇ ਵੀ ਦਿੰਦੀਆਂ ਸੀ।
ਫੇਰ ਵੇਖਣੀਆਂ ਵੀਰ ਜੀ, ਅੱਜ ਜਾਇਜ਼ ਭਾਅ ਕਰਨੇ,
ਮੈਂ ਨਾ ਵੀਰ ਪੂਰੀਆਂ ਝੋਟੀਆਂ ਚੰਗੀਆਂ ਆ,
ਵੀ ਗਾਂ
ਜਾਇਜ਼
ਪਚਾਨਵੇਂ ਦੀ ਅੱਸੀ ਹਜ਼ਾਰ।
ਗਰਮੀਆਂ ਆ ਚੱਲੀਆਂ ਆ, ਸਾਖੀ ਲਾ ਕੇ ਮਾਲ ਉਹ ਤੇਜ਼ ਹੋ ਜਾਂਦਾ ਬਹੁਤ ਜ਼ਿਆਦਾ,
ਮੈਂ ਨਾ ਵੀ ਵੀਰ ਝੋਟੀ ਸਾਫ ਸੁਥਰੀ ਆ। ਝੋਟੀ ਵੀਰ ਸਮੇਂ ਦੇ ਹਿਸਾਬ ਨਾਲ ਇੱਕ ਪੰਜ ਦੀ ਝੋਟੀ ਜਿੱਥੇ ਮਰਜ਼ੀ ਵਿਕਦੀ ਆ ਤੇ ਬਿਲਕੁਲ ਭਾਅ ਨਾਲ ਝੋਟੀ ਆ ਵੀ ਜੈ
ਸੂਆ ਘਟ ਜਾਣਾ ਬਹੁਤ ਜ਼ਿਆਦਾ ਹੁਣ। ਠੀਕ ਹੈ, ਸਾਫ ਝੋਟੀ ਵੇਖ ਲਓ, ਪੂਰੀ ਕੁਆਲਿਟੀ ਵਾਲੀ ਝੋਟੀ ਆ ਤੇ ਵਧੀਆ। ਠੀਕ ਹੈ ਬਾਈ ਜੀ, ਬਹੁਤ ਬਾਈਆਂ ਦੇ ਜਾਇਜ਼ ਮੁੱਲ ਆ ਤੇ ਲਾਈਕ ਕਮੈਂਟ ਯਾਰਾ ਖਿੱਚ ਕੇ ਖਿੱਚ ਕੇ ਰੱਖਿਆ ਕਰੋ ਕੰਮ ਨੂੰ।
ਜਾਇਜ਼ ਭਾਅ, ਬਿਲਕੁਲ ਜਾਇਜ਼ ਭਾਅ ਨਾਲ ਵੱਡੀਆਂ ਵੱਛੀਆਂ ਵੀਰ ਜੀ ਦੋ ਤਿੰਨ ਆ ਚੱਲੀਆਂ।
ਹਾਂਜੀ,
ਥੋੜਾ ਕੰਮ ਹੀ ਜਾਣਾ ਸੀ ਕਿਤੇ, ਫਿਰ ਤਾਂ ਟਾਈਮ ਨਾਲ ਵੀਡੀਓ ਬਣਾ ਲਈ ਆ।
ਠੀਕ ਜੀ।
ਹਾਂਜੀ, ਤੇ ਬਾਕੀ ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ ਸੇਵਾ ਕਰਿਆ ਕਰੋ ਵੀਰ ਮੇਰਾ, ਵੰਡ ਛਾਣੇ ਦਾ ਖਿੱਚ ਕੇ ਰੱਖਿਆ ਕਰੋ, ਪਾਇਆ ਕਰੋ।
ਇੱਕ ਭੋਮਾ ਵੀ ਨਾ ਬਟਾਲਾ ਵਾ, ਕਈ ਵੀਰ
ਹਾਂਜੀ,
ਵੱਧ ਤੋਂ ਵੱਧ ਵੀਰ ਜੀ ਸੇਵਾ ਕਰਿਆ ਕਰੋ, ਦੁੱਧ ਹੋਣਾ ਆਪਣੀ ਸੇਵਾ ਦਾ,
ਭੋਮੇ ਚਲ ਜਾਂਦੇ ਵੱਖਰੇ।
ਸੇਵਾ ਦਾ
ਹਾਂਜੀ,
ਸੇਵਾ ਦਾ। ਡੰਗਰ ਸਾਫ ਸੁਥਰਾ ਹੋਵੇ ਦੁੱਧ
ਥਣਾ ਦਾ ਸਾਫ ਹੋਊਗਾ, ਚੱਡੇ ਲੇਵੇ ਦਾ ਹਨਾ, ਤੇ ਸੇਵਾ ਸੇਵਾ ਕਰਨੀ ਪੈਣੀ ਆ,
ਦੁੱਧ ਵੀਰ ਘਰ ਜਾ ਕੇ ਨਾ ਦੁੱਧ ਡੰਗਰ ਨੇ ਅੱਠੀ ਦਿਨੀ ਵਸ ਕੇ ਦੁੱਧ ਦੇਣਾ।
ਵਸ ਕੇ ਜੀ ਲਾ ਕੇ ਦੇਣਾ ਆ।
ਜਿਹੜੀ ਗੱਲ ਹੈ, ਭਾਵੇਂ ਅਸੀਂ ਮਹੀਂ ਲੈ ਆਈਏ ਨਾ, ਦੁੱਧ ਅੱਠ ਇੱਥੇ ਆ ਕੇ ਵੀ ਨੀ ਵੀਰ ਕੁਝ ਖਾਂਦੀਆਂ ਇਹ ਦੋ ਦੋ ਤਿੰਨ ਤਿੰਨ ਦਿਨ।
ਹਾਂਜੀ, ਸਹੀ ਗੱਲ, ਜੀ ਲਾਉਣਾ ਪੈਂਦਾ ਆ, ਸਹੀ ਗੱਲ ਆ।
ਦੁੱਧ ਦੇਣਾ ਸੇਵਾ ਕਰਕੇ ਹੀ ਮਾਲ ਨੇ। ਜਿਹੜੀ ਗੱਲ ਹੈ, ਹੁਣ ਘਰ ਮਈਆਂ ਵੀ ਲੱਗੀਆਂ ਦੁੱਧ ਤੇ ਵੰਡ ਰੋਜ਼ ਰਿੰਨੀ ਦਾ ਪਾਈਦਾ। ਤੇ ਗੱਲ ਤੇ ਆ ਵੀ ਮਾਲ ਸੇਵਾ ਕੀਤਿਆਂ ਫੇਰ ਗੱਲ ਬਣਦੀ।
ਠੀਕ ਜੀ,
ਜਿਹੜੀ ਗੱਲ ਇਹ ਕਰਮਾਂ ਵਾਲੀਆਂ ਆਪਣਾ ਆਪ ਛੱਡ ਜਾਂਦੀਆਂ ਸਭ ਕੁਝ ਹੀ ਇਹ ਸੇਵਾ ਕਰ।
ਸੇਵਾ ਕੀਤਿਆਂ ਬਣਦੀ ਆ, ਵੰਡ ਛੰਡ ਸਾਹ ਵਾਲੀਆਂ ਚੀਜ਼ਾਂ ਆ, ਕਿਉਂ ਨਾ ਬਾਬਾ ਜੀ?
ਇਹਦਾ ਅਸੀਂ ਵੀ ਜੀ ਮੱਝ ਲੈਣ ਤੇ ਤੇ ਅਸੀਂ ਤੇ ਬੱਚਿਆਂ ਨੂੰ ਕਰੀਏ ਤੇ ਪਾਣੀ ਨਾ ਪੀਵੇ, ਉਹਨਾਂ ਗਜਾਈ ਬਾਲਟੀ ਪੀਣ, ਫਿਰ ਬਾਲਟੀ ਨਾਲ ਪਾਣੀ ਦਾ ਤੇ ਪਾਣੀ ਪੀਤਾ।
ਹਾਂਜੀ, ਠੀਕ ਜੀ।
ਕਈ ਡੰਗਰਾਂ ਦਾ ਭੇਤ ਨਹੀਂ ਹੁੰਦਾ ਸਾਨੂੰ ਵੀ।
ਭੇਜ ਨਹੀਂ ਹੁੰਦਾ ਕਿਨੇ, ਕੱਲੀ ਕੱਲੀ ਮੱਝ ਘਰ ਜਾ ਰੱਖੀ ਹੁੰਦੀ ਆ, ਪਿਆਰ ਨਾਲ ਰੱਖੀ ਹੁੰਦੀ
ਆਹੋ ਆਹੋ ਹਾਂ ਆਹੋ ਆਹੋ, ਇਹਨੂੰ
ਗੱਲ
ਆ।
ਦੋ ਚਾਰ ਦਿਨ ਵੇਖਣਾ ਪੈਂਦਾ ਕਿਸੇ
ਆ ਵੀਰ ਸੇਵਾ
ਹਾਂਜੀ,
ਹਿਸਾਬ ਦੇ।
ਡੰਗਰ ਵੀਰ ਕੋਈ ਵੀ ਆ ਨਾ, ਦੁੱਧ ਹੋਣਾ ਆਪਣੀ ਸੇਵਾ ਦਾ, ਡੰਗਰ ਸਾਫ ਸੁਥਰਾ ਹੋਵੇ।
ਸੇਵਾ ਦਾ।
ਹੁਣ ਜਿਹੜੀ ਮਹੀਂ ਥਣ ਘੱਟ ਹੋਵੇ, ਉਹ ਸਾਡਾ ਹੱਕ ਹੈ, ਉਹ ਦੱਸ ਕੇ ਦੇ ਦਈਦੀ।
ਹਾਂਜੀ ਹਾਂਜੀ, ਦੱਸ ਕੇ ਦੇ ਦੀਦੀ ਆ, ਸਹੀ ਗੱਲ ਹੈ।
ਹੁਣ ਬੂਰੀ ਮੈਂ ਸੀ, ਕਿੱਡੀ ਮੈਂ ਸੀ, ਵੇਖਣ ਨੂੰ ਜਾਪਦੀ ਵੀ ਨਹੀਂ ਸੀ।
ਨਹੀਂ ਜਾਪਦੀ ਨਹੀਂ ਤੇ
ਬੰਦੇ ਨੇ ਖੜੀ ਯਾਦ ਕਰਨ ਦਿਆ ਬਾਰਾਂ ਕਿਲੋ ਦੁੱਧ ਤਿੱਲਾਂ 'ਚ ਦਿੱਤੀ ਉਹਨੂੰ ਤਾਂ।
ਬਿਲਕੁਲ ਸੇਵਾ ਕਰੋ।
ਉਹ ਦੱਸਿਆ ਚੰਗਾ ਹੋ ਗਿਆ ਨਾ, ਬਾਅਦ 'ਚ ਬੰਦਾ ਤਲਾਕ ਨਹੀਂ ਕਰਦਾ।
ਸੇਵਾ ਕਰਨੀ ਜ਼ਰੂਰੀ ਆ।
ਹਾਂ।
ਇਹ ਨੇ ਪਸ਼ੂ ਲੈ ਲਿਆ ਤੇ ਬਾਅਦ ਚ ਉਹਨੂੰ
ਬਿਲਕੁਲ ਬਿਲਕੁਲ ਵੀਰ।
ਆਹ ਨਹੀਂ ਵੇਖਣਾ ਪੈਂਦਾ।
ਕੱਲ ਵੀਰ ਜੀ ਹੁਣ ਲੋਹੀ ਮਹੀਂ ਇੱਕ ਪਾਈ,
ਸੱਤੇ ਸੱਤ ਦੇ ਪੱਠੇ ਤਰੇ ਥੱਲੇ ਬੰਨ੍ਹਣ ਆਏ।
ਹਾਂ
ਲੋਹੀ ਮਹੀਂ ਦੇ ਬੋਲੀ ਝੋਟੀ ਪਾਈ ਸੀ ਤੇ ਹਰਿਆਣੇ ਉਧਰੋਂ ਇੱਧਰ ਮਈਆਂ ਆਉਂਦੀਆਂ ਤੇ ਖਾਸ ਖਨੌਰੀ ਬਾਰਡਰ ਲਾ ਕੇ ਮੁੰਡੇ ਨੇ ਮਈਆਂ ਮੰਗਾਈਆਂ ਦੋ, ਫੌਜੀ ਵੀਰ ਉਹਨੇ ਮਈਆਂ ਉੱਥੇ ਮੰਗਾਈਆਂ ਦੋ ਹੀ ਦੋਵੇਂ।
ਹਾਂਜੀ ਹਾਂਜੀ। ਠੀਕ ਹੈ, ਠੀਕ ਜੀ, ਠੀਕ।
ਤੇ ਗੱਲ ਰੇਟ ਦੀ ਜਿਹੜੀ ਗੱਲ ਇਹ ਜਾਇਜ਼ ਭਾਅ ਨੂੰ ਜਾਪਿਆ ਤੇ ਉਹਨੇ ਆਪੇ ਮੰਗਾਈਆਂ ਝੋਟੀਆਂ।
ਇੱਦਾਂ ਹੀ ਰੇਟ ਦੀ ਗੱਲ, ਸਹੀ ਗੱਲ ਆ।
ਚਲੋ
ਆਹੋ, ਲੱਖ ਪੜਦੇ ਨੇ ਦਸ ਗਿਆਰਾਂ ਬਾਰਾਂ ਕਿਲੋ ਦੁੱਧ ਹੀ ਦੇਣਾ, ਜਿਹੜੀ ਦੋ ਲੱਖ ਵਾਲੀ ਉਹਨੇ ਅਠਾਰਾਂ ਉੱਨੀ ਕਿਲੋ ਦੇਣਾ।
ਬਿਲਕੁਲ ਵੀਰ ਜੀ, ਆ ਝੋਟੀ ਬਾਰਾਂ ਕਿਲੋ ਦੁੱਧ ਦੇਣੀ, ਪਚਾਨਵੇਂ ਹਜ਼ਾਰ ਦੀ ਝੋਟੀ, ਦੋ ਸੂਏ ਚੋਣ ਵਾਲੀ ਝੋਟੀ, ਨਿੱਕਾ ਸਿੰਗ ਆ, ਇਹਦੇ ਨੂੰ ਤੇਰੇ ਫਿਰ ਰੱਬ ਦਾ ਨਾਂ ਹੀ ਹੈ ਵੀਰ।
ਹਾਂ, ਸਹੀ ਗੱਲ ਆ। ਬਾਹਰ ਹਰਿਆਣੇ ਰੇਟ ਕਿੰਨੇ ਕਿੰਨੇ, ਦੋ ਦੋ ਲੱਖ ਤਿੰਨ ਤਿੰਨ ਲੱਖ ਰੇਟ ਆ, ਉਹ ਵੀ ਇਹਨਾਂ ਸੋਲਾਂ ਸਤਾਰਾਂ ਕਿਲੋ ਦੇਣੀਆਂ।
ਬਿਲਕੁਲ ਹਾਂਜੀ ਹਾਂਜੀ ਬਿਲਕੁਲ ਵੀਰ ਜੀ।
ਠੀਕ ਹੈ ਬਾਈ ਜੀ, ਐਡਰੈਸ ਬੋਲ ਦਿਓ।
ਬਾਕੀ ਫੋਨ ਨੰਬਰ ਆਪਣਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ।
ਹਾਂਜੀ, ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ, ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਲਾਈਕ ਕਮੈਂਟ ਯਾਰਾ ਖਿੱਚ ਕੇ ਰੱਖਿਆ ਕਰੋ ਮੇਰੇ ਭਰਾ। ਠੀਕ ਜੀ, ਹਾਂਜੀ,
ਜਿੰਨੇ ਵੀਰ ਭਰਾ ਜੁੜੇ ਆ, ਜਿੰਨੇ ਆਪਣੇ ਕੋਲ ਜਾਨਵਰ ਆਉਂਦੇ ਵੱਧ ਤੋਂ ਵੱਧ, ਤੇ ਵੈੜਾਂ ਵੀ ਤਿੰਨ ਚਾਰ ਵਛੀਆਂ ਆ ਚੱਲੀਆਂ।
ਠੀਕ
ਕਈ ਵੀਰ ਫਿਰ WhatsApp ਤੇ ਵੀਡੀਓ ਪਵਾ ਕੇ ਲੈ ਜਾਂਦੇ ਆ।
ਠੀਕ ਜੀ।
ਹਾਂਜੀ ਹਾਂਜੀ।
ਚਲੋ ਬਾਬਾ ਜੀ, ਲਿਆਓ ਫਿਰ ਝੋਟੀਆਂ, ਵਧੀਆ ਤਿਆਰੀ।
ਆ ਚੱਲੇ ਆ, ਤਿਆਰੀ ਬਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸਤਿ ਸ਼੍ਰੀ ਅਕਾਲ।